ਨੋਟ ਕਰੇ ਇੱਥੋਂ, ਜਿਹੜਾ ਪ੍ਰਸ਼ਾਸਨ ਆ, ਆਣ ਕੇ ਇੱਥੇ ਜਿਹੜੀ ਆਵਾਜਾਈ ਉਹਨੂੰ ਰੋਕੇ, ਉਹਨਾਂ ਨੂੰ ਰਾਹ ਦੱਸੇ ਕਿ ਕਿੱਧਰ ਦੀ ਜਾਣਾ ਹੈ। ਇਹ ਸਾਡੀ ਕਿਸਾਨਾਂ ਦੀ ਜ਼ਿੰਮੇਵਾਰੀ ਨਹੀਂ ਬਣਦੀ ਕਿ ਇਹਨੂੰ ਲੰਘਾਉਣ ਵਾਸਤੇ। ਅੱਜ 4 ਦਿਨ ਹੋ ਗਏ ਆ ਸਾਡੀ ਜਥੇਬੰਦੀ ਵੱਲੋਂ, ਸੰਯੁਕਤ ਕਿਸਾਨ ਗੈਰ ਰਾਜਨੀਤਿਕ ਵੱਲੋਂ ਕਾਲ ਦਿੱਤੀ ਨੂੰ। ਇਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਆ ਕਿ ਜਿਹੜੀਆਂ ਲੋਕਾਂ ਦੀਆਂ ਸਮੱਸਿਆਵਾਂ ਲੋਕਾਂ ਦੀਆਂ ਪ੍ਰਸ਼ਾਸਨ ਹੱਲ ਕਰੇ, ਸਾਡੀਆਂ ਕਿਸਾਨਾਂ ਦੀਆਂ ਨਹੀਂ। ਜੇ ਇੰਨਾ ਇਹਨਾਂ ਨੂੰ ਦੁੱਖ ਆ, ਜਿਹੜੇ ਸਾਡੇ ਆਗੂ ਸਰਦਾਰ ਜਗਜੀਤ ਸਿੰਘ ਡੱਲੇਵਾਲ ਅੱਜ 32 33 ਦਿਨ ਦੇ ਵਿੱਚ ਚਲੇ ਗਏ ਮਰਨ ਵਰਤ ਤੇ, ਉਹ ਇਹਨਾਂ ਨੂੰ ਦਿਖਿਆ ਨਹੀਂ ਪ੍ਰਸ਼ਾਸਨ ਨੂੰ ਹਲੇ ਤੱਕ। ਇਹ ਪ੍ਰਸ਼ਾਸਨ ਹੈ ਜਿਹੜਾ, ਭਰਾਓ, ਤੁਸੀਂ ਆਪਣੇ ਜਾਬਤੇ 'ਚ ਬਹੋ, ਸਾਨੂੰ ਕਿਸੇ ਨਾਲ ਲੋੜ ਨਹੀਂ ਕੋਈ ਬਿਆਨਬਾਜ਼ੀ ਕਰਨ ਦੀ, ਨਾ ਕਿਸੇ ਨਾਲ ਝਗੜਨ ਦੀ। ਜਿਹੜਾ ਆਪਣਾ ਫਰਜ਼ ਬਣਦਾ ਹੈ, ਆਪਣਾ ਫਰਜ਼ ਆ ਕਿ ਆਪਾਂ ਏਕਤੇ ਦੇ ਵਿੱਚ ਬਹੀਏ। ਆਪਾਂ ਸੜਕਾਂ ਤੇ ਬਹਿਣ ਵਾਲੇ ਬੰਦੇ ਆ। ਜੇ ਸਾਡਾ ਮਸਲਾ ਹੱਲ ਹੁੰਦਾ ਹੈ ਤੇ ਸੜਕਾਂ ਤੇ ਬਹਿਣ ਨਾ ਹੁੰਦਾ ਹੈ। ਇਸ ਕਰਕੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵਾਰ-ਵਾਰ, ਜਿਹੜੀ ਉਹਨਾਂ ਦੀ ਡਿਊਟੀ ਬਣਦੀ, ਆਣ ਕੇ ਆਪਣੀ ਡਿਊਟੀ ਨਿਭਾਉਣ, ਨਹੀਂ ਤਾਂ ਅਸੀਂ ਮੁਕੰਮਲ ਤੌਰ ਤੇ ਥਾਣੇ ਦੇ ਚੌਂਕੀਆਂ ਘੇਰਾਂਗੇ। ਇਸ ਤੋਂ ਬਾਅਦ, ਬਾਅਦ ਵਿੱਚ ਨਾ ਕੋਈ ਸਾਨੂੰ ਕਹੇ ਦੱਸਿਆ ਨਹੀਂ ਆ। ਸੀਆਈਡੀਆਂ ਨੋਟ ਕਰਨ ਇਹ ਚੀਜ਼ ਨੂੰ। ਆਓ ਆਪਾਂ ਸਾਰੇ ਜਾਬਤੇ 'ਚ ਬਹੀਏ, ਜਿਹੜਾ ਸਾਡਾ ਸੰਘਰਸ਼ ਬਣਦਾ ਹੈ, ਜਿਹੜਾ ਸਾਡੀ ਬਣਦੀ ਆ ਕਿ ਆਪਾਂ ਮੋਰਚਾ ਜਿੱਤਣਾ ਵਾ, ਏਕਤੇ 'ਚ ਬਹਿ ਕੇ ਜਿੱਤਣਾ ਹੈ। ਸ਼ਾਂਤਮਈ ਬਹੀਏ ਆਪਾਂ। ਜਿਹੜੇ ਦੋ ਤਿੰਨ ਵੀਰ ਆ ਵਲੰਟੀਅਰ, ਉਹ ਸਿਰਫ ਬੈਰੀਕੇਡਾਂ ਤੇ ਖੜੇ ਹੋਣ। ਕਿਸੇ ਨਾਲ ਕੋਈ ਬਿਆਨਬਾਜ਼ੀ ਕਰਨ ਦੀ ਲੋੜ ਨਹੀਂ ਹੈਗੀ ਆਪਾਂ ਨੂੰ। ਇਹ ਸਾਡਾ ਇਕੱਲਿਆਂ ਦਾ ਮੋਰਚਾ ਨਹੀਂ ਆ, ਇਹ ਸਾਰੇ ਪੰਜਾਬ ਦਾ ਮੋਰਚਾ ਹੈ, ਸਾਰੇ ਹਿੰਦੁਸਤਾਨ ਦਾ ਮੋਰਚਾ ਹੈ, ਦੁਕਾਨਦਾਰ ਵੀਰਾਂ ਦਾ ਮੋਰਚਾ ਹੈ, ਮਜ਼ਦੂਰਾਂ ਦਾ ਮੋਰਚਾ ਹੈ, ਭਰਾ ਕੱਲੇ ਕੱਲੇ ਘਰ ਦਾ ਮੋਰਚਾ ਹੈ। ਇਹ ਕੋਈ ਇਕੱਲੇ ਸਾਡਾ ਜਾਂ ਕਿਸਾਨਾਂ ਦਾ ਨਹੀਂ ਹੈਗਾ, ਸਾਰੇ ਹੀ ਪੰਜਾਬ ਦਾ ਤੇ ਭਾਰਤ ਦਾ ਮੋਰਚਾ ਹੈ। ਇਸ ਵਿੱਚ ਅਸੀਂ ਹੋ ਸਕਦਾ ਹੈ ਆਪਣੇ ਵਿਆਹ ਸ਼ਾਦੀਆਂ ਛੱਡ ਕੇ ਮੋਰਚੇ ਦੇ ਵਿੱਚ ਬਹੀਏ, ਤਾਂ ਜੋ ਸੈਂਟਰ ਸਰਕਾਰ ਨੂੰ ਪਤਾ ਲੱਗ ਸਕੇ ਕਿ ਇਹ ਜਿਹੜੇ ਲੋਕ ਆ, ਇਕੱਠੇ ਆ, ਇਹ ਮਰਨ ਵਾਸਤੇ ਤਿਆਰ ਆ। ਭਰਾ, ਇੱਕ ਆਗੂ ਸਾਡੀਆਂ ਫਸਲਾਂ ਤੇ ਨਸਲਾਂ ਵਾਸਤੇ ਬੈਠੇ ਨੇ, ਉਹ ਆਪਣੀ ਜਾਨ ਸੂਲੀ ਤੇ ਲਾ ਕੇ ਬੈਠੇ ਨੇ। ਪਰ ਸਾਡਾ ਕੀ ਫਰਜ਼ ਬਣਦਾ ਏ? ਜੋ ਸਾਨੂੰ ਕਾਲ ਲੱਗਦੀ ਆ, ਉਹਨੂੰ ਅਸੀਂ ਲਾਗੂ ਕਰਦੇ ਹੋਏ ਆਪਾਂ ਮੁਕੰਮਲ ਤੌਰ ਤੇ ਜਿਹੜੇ ਰੋਡ ਆ ਬੰਦ ਕਰਾਂਗੇ। ਅੱਜ 4 ਦਿਨ ਹੋ ਗਏ ਕਾਲ ਦਿੱਤੀ ਨੂੰ ਭਰਾਵੋ, ਕੋਈ ਅੱਜ ਐਮਰਜੈਂਸੀ ਕਾਲ ਨਹੀਂ ਦਿੱਤੀ। ਇਸ ਕਰਕੇ ਆਪਾਂ ਸਾਰੇ ਹੀ ਇੱਕ ਏਕਤਾ 'ਚ ਬਹੀਏ, ਸ਼ਾਂਤਮਈ ਬਹੀਏ ਤੇ ਪ੍ਰਸ਼ਾਸਨ ਨੂੰ ਫੇਰ ਤੋਂ ਬੇਨਤੀ ਕਰਦਾ ਏ, ਸੀਆਈਡੀਆਂ ਨੋਟ ਕਰਨ ਕਿ ਇਹ ਸਾਡੀ ਜ਼ਿੰਮੇਵਾਰੀ ਨਹੀਂ ਆ ਆਮ ਜਨਤਾ ਦੇ ਮਸਲੇ ਹੱਲ ਕਰਨ ਦੀ, ਇਹ ਤੁਹਾਡੀ ਜ਼ਿੰਮੇਵਾਰੀ ਆ। 4 ਦਿਨ ਹੋ ਗਏ, ਤੁਹਾਨੂੰ ਰੂਟ ਵੇਖਣੇ ਚਾਹੀਦੇ, ਕਿੱਧਰ ਨੂੰ ਸੰਗਤ ਨੂੰ ਲੰਘਾਉਣਾ ਹੈ। ਇਸ ਕਰਕੇ ਸਾਰਿਆਂ ਨੂੰ ਅਪੀਲ ਕਰਦੇ, ਜਿਹੜੇ ਲੋਕਾਂ ਦੇ, ਆਮ ਲੋਕਾਂ ਦੇ ਮਸਲੇ ਆ, ਆ ਪ੍ਰਸ਼ਾਸਨ ਹੱਲ ਕਰੇ, ਸਾਨੂੰ ਕੋਈ ਲੋੜ ਨਹੀਂ ਕਿਸੇ ਨਾਲ ਕਿੰਤੂ ਪਰੰਤੂ ਕਰਨੀ। ਭਰਾ, ਸਾਡੇ ਸਾਰੇ ਲੋਕ ਆ, ਜਿੰਨੇ ਲੋਕ ਆ ਸਾਡੇ ਆਪਣੇ ਆ, ਸਾਡਾ ਕੋਈ ਬੇਗਾਨਾ ਨਹੀਂ ਹੈਗਾ। ਕੋਈ ਦੁਕਾਨਦਾਰ ਆ, ਕੋਈ ਮਜ਼ਦੂਰ ਆ, ਐਮਰਜੈਂਸੀ ਖੁੱਲ੍ਹੀ ਆ। ਭਰਾ, ਜਿਹਨੂੰ ਕੋਈ ਐਮਰਜੈਂਸੀ ਆ, 108 ਆਉਂਦੀ ਆ, ਜਿਹਨੂੰ ਵੀ ਐਮਰਜੈਂਸੀ ਆ, ਆਪਾਂ ਲੰਘਾਉਣ ਨੂੰ ਤਿਆਰ ਆ। ਪਰ ਲੋਕਾਂ ਨੂੰ ਅੱਜ 4 ਦਿਨ ਹੋ ਗਏ ਆ, ਆਪਾਂ ਸੋਸ਼ਲ ਮੀਡੀਆ ਰਾਹੀਂ ਵੀ ਦੱਸਿਆ ਏ, ਕੱਲੇ ਕੱਲੇ 30 ਤਰੀਕ ਨੂੰ ਆ ਸਮੁੱਚਾ ਪੰਜਾਬ ਬੰਦ ਕਰਕੇ ਜਿਹੜਾ ਅਸੀਂ ਧਰਨਾ ਲਾਵਾਂਗੇ। ਤੇ ਭਰਾ, ਹਲੇ ਵੀ ਲੋਕਾਂ ਨੂੰ ਨਾ ਸਮਝ ਆਵੇ ਤੇ ਮੈਂ ਮੂਰਖਤਾ ਹੀ ਸਮਝਦਾ ਲੋਕਾਂ ਦੀ। ਆਪਾਂ ਇਕੱਠੇ ਹੋ ਕੇ ਬਹੀਏ ਸਾਰੇ ਤੇ ਤਗੜੇ ਹੋ ਕੇ ਆਪਾਂ ਇਹ ਸੰਘਰਸ਼ ਜਿੱਤਣਾ ਹੈ ਤੇ ਜਿੱਤਾਂਗੇ ਭਰਾ, ਤੁਹਾਡੀ ਏਕਤਾ ਦੱਸਦੀ ਆ।
ਨਾਅਰੇ ਲਾ, ਨਾਅਰੇ।
ਭਾਰਤੀ ਕਿਸਾਨ ਏਕਤਾ ਸਿੱਧੂਪੁਰ ਜਿੰਦਾਬਾਦ।
ਜਿੰਦਾਬਾਦ।
ਲੜਦੇ ਲੋਕ ਜਿੰਦਾਬਾਦ।
ਜਿੰਦਾਬਾਦ।
ਕੀ ਕਰਨਗੇ ਜੇਲ੍ਹਾਂ ਥਾਣੇ? ਕੀ ਕਰਨਗੇ ਜੇਲ੍ਹਾਂ ਥਾਣੇ? ਮੰਗ ਮੰਗ ਕੇ ਵੇਖ ਲਿਆ, ਮੰਗ ਮੰਗ ਕੇ ਵੇਖ ਲਿਆ।
ਜ਼ੋਰ ਅਜ਼ਮਾ ਕੇ ਵੇਖਾਂਗੇ।
ਹੱਕ ਲਵਾਂਗੇ ਏਕੇ ਨਾਲ।
ਲੋੜ ਪਈ ਤੇ ਛਿੱਤਰ ਨਾਲ।
ਹੱਕ ਲਵਾਂਗੇ ਏਕੇ ਨਾਲ।
ਲੋੜ ਪਈ ਤੇ ਛਿੱਤਰ ਨਾਲ।
ਇਹ ਘੋਲ ਨਹੀਂ ਥੰਮਣਗੇ।
ਘਰ ਘਰ ਯੋਧੇ ਜੰਮਣਗੇ।
ਇਹ ਘੋਲ ਨਹੀਂ ਥੰਮਣਗੇ।
ਘਰ ਘਰ ਯੋਧੇ ਜੰਮਣਗੇ।
ਸ਼ਹੀਦਾਂ ਤੁਹਾਡੀ ਸੋਚ ਤੇ, ਸ਼ਹੀਦਾਂ ਤੁਹਾਡੀ ਸੋਚ ਤੇ। ਸੈਂਟਰ ਦੀ ਮੋਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸੈਂਟਰ ਦੀ ਮੋਦੀ ਸਰਕਾਰ ਮੁਰਦਾਬਾਦ। ਮੋਦੀ ਸਰਕਾਰ ਹਾਏ ਹਾਏ। ਮੋਦੀ ਸਰਕਾਰ ਹਾਏ ਹਾਏ। ਮੋਦੀ ਸਰਕਾਰ ਦਾ ਬੇੜਾ ਹੀ ਗਰਕ। ਸੈਂਟਰ ਸਰਕਾਰ ਦਾ ਧਿਆਨ। ਭਾਰਤੀ ਕਿਸਾਨ ਏਕਤਾ ਸਿੱਧੂਪੁਰ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਲੜਦੇ ਲੋਕ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕੀ ਕਰਨਗੇ ਜੇਲ੍ਹਾਂ ਥਾਣੇ?
ਲੋਕਾਂ ਦੇ ਹੱਕ ਵਾਧੇ ਜਾਣੇ।
ਕੀ ਕਰਨਗੇ ਜੇਲ੍ਹਾਂ ਥਾਣੇ?
ਲੋਕਾਂ ਦੇ ਹੱਕ ਵਾਧੇ ਜਾਣੇ।
ਮੰਗ ਮੰਗ ਕੇ ਵੇਖ ਲਿਆ।
ਜ਼ੋਰ ਅਜ਼ਮਾ ਕੇ ਵੇਖਾਂਗੇ।
ਮੰਗ ਮੰਗ ਕੇ ਵੇਖ ਲਿਆ।
ਜ਼ੋਰ ਅਜ਼ਮਾ ਕੇ ਵੇਖਾਂਗੇ।
ਹੱਕ ਲਵਾਂਗੇ ਏਕੇ ਨਾਲ।
ਲੋੜ ਪਈ ਤੇ ਛਿੱਤਰ ਨਾਲ।
ਹੱਕ ਲਵਾਂਗੇ ਏਕੇ ਨਾਲ।
ਲੋੜ ਪਈ ਤੇ ਛਿੱਤਰ ਨਾਲ।
ਸਰਦਾਰ ਜਗਜੀਤ ਸਿੰਘ ਡੱਲੇਵਾਲ ਤੇਰੀ ਸੋਚ ਤੇ।
ਪਹਿਰਾ ਦਿਆਂਗੇ ਠੋਕ ਕੇ।
ਸਰਦਾਰ ਜਗਜੀਤ ਸਿੰਘ ਡੱਲੇਵਾਲ ਤੇਰੀ ਸੋਚ ਤੇ।
ਪਹਿਰਾ ਦਿਆਂਗੇ ਠੋਕ ਕੇ।
ਭਾਰਤੀ ਕਿਸਾਨ ਏਕਤਾ ਸਿੱਧੂਪੁਰ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸੰਯੁਕਤ ਕਿਸਾਨ ਗੈਰ ਰਾਜਨੀਤਿਕ ਮੋਰਚਾ ਜਿੰਦਾਬਾਦ।
ਭਰਾਓ, ਏਦਾਂ ਹੀ ਆਪਾਂ ਜਿਹੜੇ ਨਾਅਰੇ ਮਾਰੇ ਆ, ਇਹ ਆਪਣੇ ਸਿਰਫ ਨਾਅਰੇ ਨਹੀਂ ਆ, ਇਹ ਆਪਣੇ ਲੋਕਾਂ ਦੇ ਵਿੱਚ ਨਹੀਂ ਸੁਣਾਈ ਦਿੱਤੇ। ਇਹ ਸੈਂਟਰ ਸਰਕਾਰ ਦੀਆਂ ਚੀਕਾਂ ਨਿਕਲਦੀਆਂ ਤਾਂ ਆਪਣੇ ਇੱਕ ਇੱਕ ਨਾਅਰੇ ਤੋਂ। ਜੇ ਆਪਾਂ ਇੱਕ ਨਾਅਰਾ ਮਾਰਦੇ ਆ, ਉਹ ਪੰਜ ਪੰਜ ਵਾਰਾਂ ਕੁਰਸੀ ਤੇ ਬੁੜਕਦੇ ਪੰਜ ਪੰਜ ਵਾਰਾਂ। ਭਰਾਓ, ਛੱਤਾਂ ਦੇ ਇਹ ਮੁੰਡੇ ਆ, ਇਹਦੇ ਆਪਣੇ ਸਾਰੇ ਪੰਜਾਬ ਦੇ ਵਿੱਚ ਨਾਅਰੇ ਲੱਗਣ ਡਏ ਆ। ਅੱਜ ਜਿਹੜਾ ਆਪਾਂ ਇਹ ਸੈਂਟਰ ਸਰਕਾਰ ਦਾ ਪਿੱਟ ਸਿਆਪਾ ਕਰਨ ਨੂੰ ਸੜਕਾਂ ਤੇ ਬੈਠੇ ਆ। ਭਰਾਓ, ਸਾਡੇ ਜਰਨੈਲ, ਬੁੱਢਾ ਜਰਨੈਲ ਸਰਦਾਰ ਜਗਜੀਤ ਸਿੰਘ ਡੱਲੇਵਾਲ, ਇਹ ਨਹੀਂ ਕਿ ਸਾਡੇ ਪੁੱਤ ਮਰਾਉਣ ਵਾਸਤੇ ਜਾਂ ਸਾਡੀ ਨੌਜਵਾਨੀ ਮਰਾਉਣ ਵਾਸਤੇ, ਭਰਾ, ਉਹਨੇ ਆਪਣੇ ਸੀਨੇ ਤੇ ਤੇ ਆਪਣੀ ਸਾਰਾ ਹੀ ਆਪਣੇ ਸਿਰ ਤੇ ਮੋਰਚਾ ਭਰਾਓ ਲੈ ਲਿਆ ਹੈ। ਅੱਜ ਕੱਲ 32 ਸੈਕਿੰਡ ਕਿਸੇ ਕੋਲੋਂ 20 ਮਿੰਟ ਨਹੀਂ ਭੁੱਖਾ ਰਿਹਾ, ਭੁੱਖ ਜਰੀ ਜਾਂਦੀ। ਅੱਜ 32 ਦਾ 33 ਦਿਨ ਹੋ ਗਏ ਭਰਾਓ, ਇੱਕ ਦਾਣਾ ਨਹੀਂ ਮੂੰਹ 'ਚ ਪਾ ਕੇ ਵੇਖਿਆ ਉਹਨਾਂ ਦਾ, ਇੱਕ ਦਾਣਾ ਵੀ ਕੀ ਹੁੰਦਾ ਏ। ਭਰਾ, ਉਹਦੀ ਦ੍ਰਿੜਤਾ ਏ, ਉਹਦਾ ਸੰਘਰਸ਼ ਆ, ਉਹਨੂੰ ਇਹ ਆ ਕਿ ਜੇ ਮੈਂ ਮੋਰਚਾ ਵਾ ਆ। ਨੰਬਰਦਾਰ ਸਾਹਿਬ, 2 ਮਿੰਟ ਲਈ।
ਇਹ ਭਰਾ ਆ ਜਿਹੜੇ ਮੇਰੇ ਵੀਰ
ਲੜਦੇ ਲੋਕ ਜਿੰਦਾਬਾਦ! ਕੀ ਕਰਨਗੇ ਜੇਲ੍ਹਾਂ 18?
ਉਧਰੋਂ ਬਣਾਇਆ, ਇੱਥੇ ਸਾਰੀ ਖਲੋਤੀ।
ਕੀ ਕਰਨਗੇ ਜੇਲ੍ਹਾਂ 18? ਮੰਗ ਮੰਗ ਕੇ ਵੇਖ ਲਿਆ, ਮੰਗ ਮੰਗ ਕੇ ਵੇਖ ਲਿਆ, ਹੱਕ ਲਵਾਂਗੇ ਏਕੇ ਨਾਲ,
ਲੋੜ ਪਈ ਤੇ ਛਿੱਤਰ ਨਾਲ,
ਹੱਕ ਲਵਾਂਗੇ ਏਕੇ ਨਾਲ,
ਲੋੜ ਪਈ ਤੇ ਛਿੱਤਰ ਨਾਲ।
ਇੱਕ ਨਹੀਂ ਥੰਮਣਗੇ,
ਘਰ ਜੋਧੇ ਜੰਮਣਗੇ,
ਇੱਕ ਨਹੀਂ ਥੰਮਣਗੇ,
ਘਰ ਜੋਧੇ ਜੰਮਣਗੇ।
ਸਿੱਧੇ ਢਾਡੀ ਸਾਹਿਬ ਤੇ, ਸਿੱਧੇ ਢਾਡੀ ਸਾਹਿਬ ਤੇ, ਸਿੱਧੇ ਤੁਹਾਡੇ ਕਾਰਜ ਅਧੂਰੇ,
ਜਿੰਦੜੀਆਂ ਕਰਾਂਗੇ ਪੂਰੇ,
ਸਿੱਧੇ ਤੁਹਾਡੇ ਕਾਰਜ ਅਧੂਰੇ,
ਜਿੰਦੜੀਆਂ ਕਰਾਂਗੇ ਪੂਰੇ।
ਮੋਦੀ ਸਰਕਾਰ ਮੁਰਦਾਬਾਦ! ਕੀ ਕਰਨਗੇ ਜੇਲ੍ਹਾਂ 18? ਭਾਰਤੀ ਕਿਸਾਨ ਏਕਤਾ ਸਿੱਧੂਪੁਰ ਜਿੰਦਾਬਾਦ! ਸਰਦਾਰ ਜਗਜੀਤ ਸਿੰਘ ਡੱਲੇਵਾਲ ਤੇਰੀ ਸੋਚ ਤੇ, ਸਰਦਾਰ ਜਗਜੀਤ ਸਿੰਘ ਡੱਲੇਵਾਲ ਤੇਰੀ ਸੋਚ ਤੇ। ਭਾਰਤੀ ਕਿਸਾਨ ਏਕਤਾ ਸਿੱਧੂਪੁਰ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ।
ਲੜਦੇ ਲੋਕ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ।
ਮੋਦੀ ਦੀ ਜੁੰਡਲੀ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ।
ਭਾਰਤੀ ਕਿਸਾਨ ਏਕਤਾ ਸਿੱਧੂਪੁਰ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ।
ਕੀ ਕਰਨਗੇ ਜੇਲ੍ਹਾਂ 18?
ਲੋਕਾਂ ਦੇ ਹੱਕ ਵਾਧੇ ਜਾਣੇ।
ਮੋਦੀ ਦੀ ਗੰਦੀ ਸਰਕਾਰ ਮੁਰਦਾਬਾਦ!
ਮੁਰਦਾਬਾਦ।